ਮੁੰਡਿਆ, ਤੂੰ ਤਾਂ ਪੜ੍ਹਿਆ ਲਿਖਿਆਗਾ, ਤੂੰ ਮੈਨੂੰ ਇੱਕ ਗੱਲ ਦੱਸ ਯਾਰ
ਹਾਂ। ਬਸ।
ਵੀ ਜਿਹੜਾ ਪਰਾਲੀ ਨੂੰ ਅੱਗ ਲਾਉਂਦੇ ਆ, ਉਹ ਤਾਂ ਧੂੰਆਂ ਜਾਂਦਾ ਦਿੱਲੀ, ਤੇ ਇੰਨੀਆਂ ਕਣਕਾਂ ਮੱਚ ਗਈਆਂ ਤੇ ਕਣਕ ਦਾ ਧੂੰਆਂ ਮੇਰੇ ਸਾਲੇ ਦਾ ਕਿੱਧਰ ਗਿਆ?
ਹਾਂ। ਇਹਦਾ ਹਿਮਾਚਲ ਹਿਮੂਚਲ ਨੂੰ ਲੰਘ ਗਿਆ ਮੈਨੂੰ ਲੱਗਦਾ।
ਹਿਮਾਚਲ ਨੂੰ ਤਾਂ ਕਿੱਥੇ ਲੰਘ ਗਿਆ ਯਾਰ, ਕਿ ਔਟਲ ਗਿਆ।
ਆਊਟਲ ਗਿਆ ਤੋਕੀ।
ਔਟਲ ਪਤਾ ਕਿਵੇਂ ਗਿਆ?
ਹਾਂ।
ਜਿਹੜਾ ਮੀਡੀਆ ਵਾਲੇ ਆ ਨਾ, ਜਾਂ ਘਟਨਾ ਹੋਈ ਆ ਹਿਮਾਚਲ ਦੇ ਵਿੱਚ, ਸਾਰੇ ਉਹਦੇ ਉੱਤੇ ਫੂਸ ਪਾਉਣ ਤੇ ਲੱਗੇ ਹੋਏ ਆ।
ਹੂੰ। ਹੂੰ।
ਤੇ ਜਦੋਂ ਹੁੰਦੇ ਆ ਸਿਆਲਾਂ 'ਚ ਵਿਹਲੇ, ਉਦੋਂ ਬਈ ਝੋਨੇ ਦੀ ਪਰਾਲੀ ਨੂੰ ਅੱਗ ਲਾਤੀ, ਦਿੱਲੀ ਕੰਨੀ ਲੰਘ ਜਾਂਦੇ ਆ ਧੂੰਆਂ ਲੈ ਕੇ।
ਉਹ ਦਿੱਲੀ ਕਨੀ ਲੰਘ ਜਾਂਦੇ ਆ ਇਹ।
ਤੇ ਹੁਣ ਨਹੀਂ ਗਿਆ ਬਈ।
ਹਾਂ, ਧੂੰਆਂ ਲੈ ਕੇ ਚੱਕਰ ਤਾਂ ਉਹੀ ਆ ਨਾ ਇਹਨਾਂ ਨੂੰ।
ਆ ਮੈਂ ਤੈਨੂੰ ਦੱਸਦਾ, ਗਵਾਂਢ ਪਿੰਡ 'ਚ ਨਾ ਆਪਣੇ ਤਿੰਨ ਸੌ ਕਿੱਲਾ ਪਰਾਲੀ ਦਾ ਕਣਕ ਦਾ ਅੱਗ ਲੱਗ ਕੇ ਮੱਚ ਗਿਆ ਉਲਕ ਦੇ ਸੰਨ 'ਚ।
ਆ ਬੁਰਜਾਂ ਦੇ ਉਲਕ ਖਾਨਾ ਚ। ਹਾਂ।
ਇਹਦਾ ਧੂੰਆਂ ਮਾਨਸਾ ਨਹੀਂ ਗਿਆ,
ਮਾਨਸਾ ਕੀ, ਇਹ ਦੋ ਪਿੰਡਾਂ ਹੀ ਟੱਪਿਆ।
ਦੋ ਪਿੰਡ ਨਹੀਂ ਟੱਪਿਆ। ਤੇ ਜੇ ਕਿਤੇ ਇਹੀ ਸਿਆਲਾਂ 'ਚ ਪਰਾਲੀ ਦਾ ਧੂੰਆਂ ਹੁੰਦਾ ਤਿੰਨ ਸੌ ਕਿੱਲੇ ਦਾ, ਸਿੱਧੀ ਦਿੱਲੀ ਤੋਂ ਖਬਰ ਆਉਣੀ ਸੀਗੀ ਵੀ ਦਿੱਲੀ ਧੂੰਆਂ ਪੰਜਾਬ ਦਾ ਆ ਗਿਆ।
ਦਿੱਲੀ ਜਾਣਾ ਸੀ। ਹਾਂ। ਹਾਂ
ਹਰਿਆਣੇ ਵਾਲਾ ਵੀ ਨਹੀਂ ਦਿੱਲੀ ਜਾਂਦਾ,
ਹਾਂ, ਉਹ ਵੀ ਨਹੀਂ ਜਾਂਦਾ,
ਕੱਲਾ ਪੰਜਾਬ ਵਾਲਾ ਜਾਂਦਾ।
ਕੱਲਾ ਪੰਜਾਬ ਵਾਲਾ। ਪੰਜਾਬ ਦੇ ਲੱਗਦੇ ਬਹੁਤ ਆ ਲੋਕ।
ਚਲੋ ਕੋਈ ਨਾ ਭਾਈ, ਇਹੀ ਹੈ ਵੀ ਇਹ ਧੂੰਆਂ ਕਿੱਧਰ ਮੇਰੇ ਸਾਲੇ ਦਾ।
ਜਿਹੜਾ ਸਿਸਟਮ ਮੀਡੀਆ ਸਿਸਟਮ ਆ ਗਿਆ ਨਾ, ਇਹ ਹੋ ਇਕੱਲੇ ਵਿਊਆਂ ਪਿੱਛੇ।
ਇਹਨਾਂ ਨੂੰ ਐ ਆ ਵੀ ਜੇ ਆਪਾਂ ਅੱਗ ਦਿਖਾਤੀ ਵੀ ਕਣਕ ਨੂੰ ਲੱਗ ਗਈ, ਫਿਰ ਉਹ ਕੁਛ ਮੰਗਣਗੇ ਹੈਂ, ਤੇ ਉਹਦੇ 'ਚੋਂ ਹੁਣ ਕਿਸਾਨਾਂ ਨੂੰ ਦੇਣਾ ਪਊਗਾ, ਤੇ ਪਰਾਲੀ ਵੇਲੇ ਕਿਸਾਨਾਂ ਤੇ ਪਰਚੇ ਪਾਉਣੇ ਪੈਂਦੇ ਆ,
ਹਾਂ, ਮੰਗਣਗੇ। ਹੈਂ। ਹਾਂ, ਪਾਉਣੇ ਪੈਂਦੇ। ਉਹ ਚਾਰ ਰੁਪਏ ਬਣਦੇ ਨਾ ਫਿਰ, ਉਹ ਚਾਰ ਰੁਪਏ ਬਣਦੇ ਆ ਹੁਣ।
ਚਾਰ ਰੁਪਈਏ ਬਣਦੇ ਆ। ਇਹ।